wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕੋਮਲਪ੍ਰੀਤ ਕੌਰ ਤਾਂ ਹਾਜ਼ਰ ਹੋਇਆ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਤੇ ਉਹਨਾਂ ਦੇ ਨਾਲ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੀ। Punjab ਵਿੱਚ ਨਸ਼ਿਆਂ ਅਤੇ ਹਥਿਆਰਾਂ ਦੀ ਤਸਕਰੀ ਨੂੰ ਪੂਰੀ ਤਰ੍ਹਾਂ ਰੋਕਣ ਦੇ ਲਈ ਆਪ ਸਰਕਾਰ ਨੇ Punjab ਪੁਲਿਸ ਨੂੰ ਤਿੰਨ ਐਂਟੀ ਡਰੋਨ ਸਿਸਟਮ ਸੌਂਪੇ ਨੇ ਤੇ ਇਸ ਦੇ ਨਾਲ ਹੀ Punjab ਆਧੁਨਿਕ ਐਂਟੀ ਡਰੋਨ ਸਿਸਟਮਾਂ ਨਾਲ ਲੈਸ ਪਹਿਲਾ ਸੂਬਾ ਬਣ ਗਿਆ। ਤੇ ਇਸ ਦਾ ਰਸਮੀ ਉਦਘਾਟਨ ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤਾ। ਇਸ ਮੌਕੇ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਕੁਝ ਸਮਾਂ ਪਹਿਲਾਂ ਤੱਕ ਨਸ਼ਾ Punjab ਵਿੱਚ ਸਭ ਤੋਂ ਵੱਡੀ ਸਮੱਸਿਆ ਸੀ। ਪਿਛਲੀਆਂ ਸਰਕਾਰਾਂ ਨੇ ਤਸਕਰਾਂ ਨਾਲ ਮਿਲ ਕੇ Punjab ਦੇ ਹਰ ਘਰ ਵਿੱਚ ਨਸ਼ੇ ਫੈਲਾਏ ਤੇ ਹਾਲਾਤ ਅਜਿਹੇ ਸਨ ਕਿ ਲੱਗਦਾ ਸੀ ਕਿ Punjab ਪੂਰੀ ਤਰ੍ਹਾਂ ਬਰਬਾਦ ਹੋ ਗਿਆ, ਪਰ ਸਾਡੀ ਸਰਕਾਰ ਦੇ ਸੱਤਾ ਵਿੱਚ ਆਉਣ ਤੋਂ ਬਾਅਦ ਅਸੀਂ ਨਸ਼ਿਆਂ ਵਿਰੁੱਧ ਯੁੱਧ ਸ਼ੁਰੂ ਕੀਤਾ ਤੇ ਭਾਵੇਂ ਉਹ ਕਿੰਨਾ ਵੀ ਵੱਡਾ ਮੰਤਰੀ, ਅਫਸਰ ਜਾਂ ਤਸਕਰ ਕਿਉਂ ਨਾ ਹੋਵੇ, ਅਸੀਂ ਕਿਸੇ ਨੂੰ ਵੀ ਨਹੀਂ ਬਖਸ਼ਾਂਗੇ। ਤਾਂ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਕੁਝ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਤੇ ਆਓ ਸੁਣਦੇ ਹਾਂ।
ਕੋਈ ਲੁਕ ਛਿਪ ਕੇ ਕਿਤੇ ਹੁੰਦਾ ਹੋਊਗਾ, ਮੈਂ ਨਹੀਂ ਕਹਿੰਦਾ ਕਿ ਸਾਰਾ ਖਤਮ ਹੋ ਗਿਆ, ਪਰ ਜਿਹੜਾ ਸ਼ਰੇਆਮ ਗੁੰਡਾਗਰਦੀ ਜਾਂ ਸ਼ਰੇਆਮ ਮੋਟਰਸਾਈਕਲਾਂ ਤੇ ਘੁੰਮਦੇ ਫਿਰਦੇ ਸੀ, ਉਹ ਤੇ ਬਿਲਕੁਲ ਕੰਟਰੋਲ ਹੋ ਗਿਆ ਸੀ। ਆਪ ਖੁਦ ਸਕੂਲਾਂ 'ਚ ਜਾ ਜਾ ਕੇ ਵੀ ਅਸੀਂ ਚੈੱਕ ਕੀਤਾ। ਪਿੱਛੇ ਜੇ ਅਰਨੀ ਵਾਲਾ ਫਾਜ਼ਿਲਕਾ ਜ਼ਿਲ੍ਹੇ 'ਚ ਸਕੂਲ ਆਫ ਐਮੀਨੈਂਸ, ਉੱਥੇ ਅਸੀਂ ਲਾਂਚ ਕੀਤਾ ਹੈ ਨੌਵੀਂ ਤੇ ਬਾਰ੍ਹਵੀਂ ਦੇ ਸਟੂਡੈਂਟਾਂ ਨੂੰ ਯੁੱਧ ਨਸ਼ਿਆਂ ਵਿਰੁੱਧ ਇੱਕ ਸਿਲੇਬਸ, ਜਿਹੜਾ ਸਿਲੇਬਸ ਦੇ ਰੂਪ ਦੇ ਵਿੱਚ ਪੜ੍ਹਾਇਆ ਜਾਊਗਾ। ਉਹਦੇ 'ਚ ਤਿੰਨ ਹਜ਼ਾਰ ਅਠਾਹਠ ਸਕੂਲ ਜਿਹੜੇ ਨੇ Punjab ਦੇ, ਜਿਹਦੇ 'ਚ ਅੱਠ ਲੱਖ ਵਿਦਿਆਰਥੀ ਸਰਕਾਰੀ ਸਕੂਲ, ਉਹਨਾਂ ਨੂੰ ਇਹ ਦੱਸਿਆ ਜਾਊਗਾ ਕਿ ਇਹਨੂੰ ਤੁਸੀਂ ਮਜ਼ਾਕ ਮਜ਼ਾਕ 'ਚ ਵੀ ਨਾ ਕਿਤੇ ਐਡਿਕਸ਼ਨ ਇਹਦੀ ਲਾ ਲਿਓ ਕਿ ਕੋਈ ਗੱਲ ਨਹੀਂ, ਇੱਕ ਅੱਧੀ ਵਾਰੀ ਨਾਲ ਕੀ ਹੁੰਦਾ, ਬਾਅਦ ਛੱਡ ਦਾਂਗੇ। ਇਹ ਇੱਕ ਐਸਾ ਜ਼ਹਿਰ ਹੈ ਜਿਹੜਾ ਇੱਕ ਵਾਰੀ ਸਰੀਰ ਚਲਾ ਗਿਆ, ਮੁੜ ਕੇ ਛੱਡਿਆ ਨਹੀਂ ਜਾਂਦਾ। ਕਈ ਵਾਰੀ ਉਮਰ ਐਸੀ ਹੁੰਦੀ ਹੈ, ਉਹ ਇੱਕ ਕੋਰੇ ਕਾਗਜ਼ ਵਰਗੀ ਉਮਰ ਹੁੰਦੀ ਹੈ, ਯਾਰੀ ਦੋਸਤੀ ਦੀ ਸਹੁੰ ਖਵਾ ਕੇ ਕਰ ਦਿੰਦੇ ਨੇ, ਤੈਨੂੰ ਯਾਰੀ ਦੋਸਤੀ ਦੀ ਸਹੁੰ ਤੂੰ ਲਾ ਕੇ ਤਾਂ ਦੇਖ ਇੱਕ ਵਾਰੀ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਇਸ ਵਕਤ ਅਸੀਂ ਵੱਡੇ ਵੱਡੇ ਤਸਕਰ ਤਾਂ ਫੜ ਹੀ ਰਹੇ ਹਾਂ, ਉਹ ਤਾਂ ਜੇ ਉਹਨਾਂ ਦਾ ਜੇਲ੍ਹਾਂ 'ਚ ਭੇਜਿਆ ਜਾ ਰਿਹਾ ਹੈ, ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾ ਰਹੀਆਂ ਨੇ, ਡਿਮੋਲਿਸ਼ ਕੀਤੀਆਂ ਜਾ ਰਹੀਆਂ ਨੇ। ਜਿਹੜੇ ਐਡਿਕਟਡ ਹੋ ਗਏ ਉਹਨਾਂ ਨੂੰ ਅਸੀਂ ਪੇਸ਼ੈਂਟ ਕਹਿੰਦੇ ਹਾਂ, ਅਸੀਂ ਉਹਨਾਂ ਨੂੰ ਤਸਕਰ ਨਹੀਂ ਕਹਿੰਦੇ। ਉਹਨਾਂ ਨੂੰ ਅਸੀਂ ਓਟ ਸੈਂਟਰ ਜਾਂ ਰੀਹੈਬ ਸੈਂਟਰਾਂ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਜਿਹੜਾ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਲਿਜਾ ਕੇ ਉਹਨਾਂ ਦਾ ਇਲਾਜ ਕਰਾ ਕੇ, ਉਸ ਤੋਂ ਬਾਅਦ ਉਹਨਾਂ ਨੂੰ ਸਕਿਲਿੰਗ, ਉੱਥੇ ਕੰਪਿਊਟਰ ਸਿੱਖ ਲੈਣ, ਉੱਥੇ ਉਹ ਕੋਈ ਹੋਰ ਇਸ ਤਰ੍ਹਾਂ ਦਾ ਕੰਮ ਸਿੱਖ ਲੈਣ, ਤਾਂ ਕਿ ਉਹ ਬਾਹਰ ਆ ਕੇ ਸਮਾਜ ਦੇ ਵਿੱਚ ਇੱਕ ਆਪਣੇ ਆਪ ਨੂੰ ਕੱਟਿਆ ਨਾ ਸਮਾਜ ਨਾਲੋਂ ਸਮਝਣ। ਉਹ ਕਿਸੇ ਨਾ ਕਿਸੇ ਸਕਿੱਲ ਦੇ ਵਿੱਚ ਸਪੈਸ਼ਲਿਸਟ ਹੋਣਗੇ ਤਾਂ ਉਹ ਆਪਣਾ ਕੰਮਕਾਰ ਕਰਨ ਲੱਗ ਜਾਣ, ਕਿਉਂਕਿ ਪੰਜਾਬੀ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨੀ ਦਾ ਘਰ। ਤੇ ਨਾਲ ਨਾਲ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਜਿਹੜੀ ਅਗਲੀ ਪੀੜ੍ਹੀ ਸਾਡੀ ਆ ਰਹੀ ਹੈ, ਉਹਦੇ ਵਿੱਚ ਘੱਟੋ ਘੱਟ ਅਸੀਂ ਰੋਕ ਰੋਕ ਲਾਈਏ। ਸਾਨੂੰ ਹੋਰ ਨਾ ਅੱਗੇ ਮਿਲਣ ਕਿ ਸਕੂਲਾਂ ਕਾਲਜਾਂ ਚੋਂ ਸਾਨੂੰ ਹੋਰ ਵੀ ਜਿਹੜੇ ਬੱਚੇ ਐਡਿਕਟਡ ਮਿਲ ਰਹੇ ਨੇ। ਸੋ ਉਹ ਉਹ ਇਹ ਜਿਹੜਾ ਸਿਲੇਬਸ ਵਾਲਾ ਜਿਹੜਾ ਕੀਤਾ ਲਾਂਚ, ਉਹਦੇ ਵਿੱਚ ਡੀ ਐਡਿਕਸ਼ਨ ਦੇ ਸਪੈਸ਼ਲਿਸਟ ਵਿਗਿਆਨੀ ਉਹ ਆਨਲਾਈਨ ਵੀ ਤੇ ਸਕੂਲਾਂ ਜਾ ਕੇ ਵੀ ਉਹ ਲੈਕਚਰ ਦੇਣਗੇ।
ਤੇ ਉਧਰ ਹੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਮਹੱਤਵਪੂਰਨ ਮੁੱਦੇ ਤੇ ਲੈ ਕੇ ਜਾਣਕਾਰੀ ਦਿੱਤੀ ਗਈ ਹੈ। ਤੇ ਆਓ ਸੁਣਦੇ ਹਾਂ ਕਿ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਇੱਕ ਮਾਰਚ ਤੋਂ ਲੈ ਕੇ ਆਮ ਆਦਮੀ ਪਾਰਟੀ ਦਾ ਜਿਹੜਾ ਸਭ ਤੋਂ ਵੱਡਾ ਮਿਸ਼ਨ ਆ ਯੁੱਧ ਨਸ਼ਿਆਂ ਦੇ ਵਿਰੁੱਧ, ਉਹਦੀ Punjab ਦੇ ਅੰਦਰ ਬਹੁਤ ਵੱਡੀ ਸ਼ੁਰੂਆਤ ਹੋਈ ਹੋਈ ਆ। ਔਰ ਅੱਜ ਜਿਹੜਾ Punjab ਦੇ ਅੰਦਰੋਂ ਨਸ਼ਾ, ਉਹਨੂੰ ਯੁੱਧ ਲੈਵਲ ਦੇ ਉੱਤੇ ਖਤਮ ਕਰਨ ਦਾ ਟੀਚਾ ਸਰਕਾਰ ਨੇ ਅਪਣਾਇਆ ਗਾ। ਪਿਛਲੇ ਇੱਕ ਮਾਰਚ ਵੀਹ ਸੌ ਪੱਚੀ ਤੋਂ ਲੈ ਕੇ ਅੱਜ ਤੱਕ ਅੱਜ ਤੱਕ ਜਿਹੜਾ ਸੋਲਾਂ ਹਜ਼ਾਰ ਬਾਹਠ ਸੋਲਾਂ ਹਜ਼ਾਰ ਬਾਹਠ ਕੇਸ ਜਿਹੜੇ ਨੇ ਉਹ ਰਜਿਸਟਰਡ ਕੀਤੇ ਗਏ ਨੇ ਔਰ ਪੱਚੀ ਹਜ਼ਾਰ ਇੱਕ ਸੌ ਸਤੱਤਰ ਪੱਚੀ ਹਜ਼ਾਰ ਇੱਕ ਸੌ ਸਤੱਤਰ ਜਿਹੜੇ ਲੋਕਾਂ ਦੀ ਅਰੈਸਟ ਹੋਈ ਆ। ਔਰ ਇਹਦੇ ਵਿੱਚ ਜਦੋਂ ਉਹਨਾਂ ਦੋਸ਼ੀਆਂ ਨੂੰ ਫੜਨ ਦੇ ਲਈ ਪੁਲਿਸ ਗਈ ਤਾਂ ਉਹਨਾਂ ਨੇ ਪੁਲਿਸ ਤੇ ਹਮਲਾ ਕੀਤਾ। ਉਹਦੇ ਵਿੱਚ ਲਗਭਗ ਇੱਕ ਸੌ ਚੁਤਾਲੀ ਲੋਕ ਜਿਹੜੇ ਨੇਗੇ, ਉਹ ਉਹਨਾਂ ਨੂੰ ਵੀ ਜਿਹੜਾ ਹੈ ਸੈਲਫ ਡਿਫੈਂਸ ਕਰਦਿਆਂ ਪੁਲਿਸ ਨੇ ਉਹ ਵੀ ਜਿਹੜੇ ਨੇ ਇੰਜਰਡ ਹੋਏ ਨੇ, ਯਾਨੀ ਕਿ ਇਨਕਾਊਂਟਰ ਜਿਹੜੇ ਨੇ ਉਹ ਲੋਕਾਂ ਦੇ ਹੋਏ ਨੇ, ਤਾਂ ਉਹ ਲੋਕ ਜਿਹੜੇ ਪੁਲਿਸ ਦੀ ਗ੍ਰਿਫਤ ਚ ਆਏ ਨੇ। ਇਸ ਤੋਂ ਬਿਨਾਂ ਇੱਕ ਸੌ ਅਠੱਤਰ ਉਹਨਾਂ ਲੋਕਾਂ ਦੇ ਘਰ ਢਾਹੇ ਗਏ ਨੇ ਜਿਨ੍ਹਾਂ ਨੇ ਗੈਰ ਕਾਨੂੰਨੀ ਕਮਾਈ ਕਰਕੇ Punjab ਦੇ ਅੰਦਰ ਕਰੋੜਾਂ ਰੁਪਇਆ ਕਮਾ ਕੇ ਆਪਣੇ ਆਲੀਸ਼ਾਨ ਘਰ ਬਣਾਏ ਸੀ। ਇੱਕ ਸੌ ਅਠੱਤਰ ਉਹ ਘਰ ਵੀ ਜਿਹੜੇ ਨੇ ਢਾਏ ਗਏ ਨੇ। ਇਹ ਹੁਣ ਤੱਕ ਦਾ ਜਿਹੜਾ ਡਿਟੇਲ ਆ, ਪਿਛਲੇ ਲਗਭਗ ਇੱਕ ਮਾਰਚ ਤੋਂ ਲੈ ਕੇ ਅੱਜ ਨੌ ਅੱਠ ਤੱਕ ਜਿਹੜੀ ਚੱਲੀ ਆ। ਔਰ ਇਸ ਤੋਂ ਬਿਨਾਂ ਅਸੀਂ ਥੋੜੇ ਦਿਨ ਪਹਿਲਾਂ ਮਾਨਯੋਗ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਅਗਵਾਈ 'ਚ ਕਮੇਟੀ ਬਣਾਈ ਸੀ। ਉਸ ਸਮੇਂ ਅਸੀਂ anti drone system Punjab police ਦੇ ਬੇੜੇ ਸ਼ਾਮਲ ਕਰਨ ਦਾ ਫੈਸਲਾ ਕੀਤਾ ਸੀ।
ਤਾਂ ਵਧਦੇ ਅਗਲੀ ਖਬਰ ਦੇ ਵੱਲ। ਆਪਰੇਸ਼ਨ ਸਿੰਦੂਰ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦੱਸ ਦਿੰਦੇ ਹਾਂ ਕਿ ਆਪਰੇਸ਼ਨ ਸਿੰਦੂਰ ਦੇ ਮੱਦੇਨਜ਼ਰ ਹਵਾਈ ਸੈਨਾ ਦੇ ਮੁਖੀ ਦਾ ਇੱਕ ਵੱਡਾ ਬਿਆਨ ਜਿਹੜਾ ਕਿ ਸਾਹਮਣੇ ਆ ਰਿਹਾ ਹੈ। ਹਵਾਈ ਸੈਨਾ ਮੁਖੀ Air Chief Marshal A P Singh ਨੇ ਆਪਰੇਸ਼ਨ ਸਿੰਦੂਰ ਦੇ ਵਿੱਚ ਫੌਜ ਦੀ ਕਾਰਵਾਈ ਬਾਰੇ ਜਾਣਕਾਰੀ ਦਿੱਤੀ। ਬੰਗਲੌਰ ਵਿੱਚ ਹਵਾਈ ਸੈਨਾ ਮੁਖੀ ਨੇ ਕਿਹਾ ਕਿ ਭਾਰਤ ਦੇ ਹਵਾਈ ਰੱਖਿਆ ਪ੍ਰਣਾਲੀ ਐਸ ਚਾਰ ਸੌ ਨੇ ਪੰਜ ਪਾਕਿਸਤਾਨੀ ਲੜਾਕੂ ਜਹਾਜ਼ਾਂ ਅਤੇ ਇੱਕ ਵੱਡੇ ਜਹਾਜ਼ ਨੂੰ ਡੇਗਿਆ। ਦੱਸਦੇ ਕਿ ਐਸ ਚਾਰ ਸੌ ਇੱਕ ਗੇਮ ਚੇਂਜਰ ਸਾਬਤ ਹੋਇਆ ਤੇ ਉਸ ਪ੍ਰਣਾਲੀ ਦੀ ਰੇਂਜ ਨੇ ਸੱਚਮੁੱਚ ਪਾਕਿਸਤਾਨ ਦੇ ਜਹਾਜ਼ਾਂ ਨੂੰ ਦੂਰ ਰੱਖਿਆ। ਪਾਕਿਸਤਾਨ ਦੇ ਜਹਾਜ਼ ਸਾਡੇ ਹਵਾਈ ਰੱਖਿਆ ਪ੍ਰਣਾਲੀ ਵਿੱਚ ਦਾਖਲ ਨਹੀਂ ਹੋ ਸਕੇ। ਏਪੀ ਸਿੰਘ ਬੈਂਗਲੁਰੂ ਦੇ H A L Management Academy auditorium ਵਿਖੇ Air Chief Marshal L M Katre Memorial Lecture ਦੇ ਸੋਲ੍ਹਵੇਂ ਸੀਜ਼ਨ ਨੂੰ ਸੰਬੋਧਨ ਕਰ ਰਹੇ ਸਨ ਤੇ ਇਸ ਦੌਰਾਨ ਉਹਨਾਂ ਨੇ ਕਿਹਾ ਕਿ ਸਾਡੀ ਹਵਾਈ ਰੱਖਿਆ ਪ੍ਰਣਾਲੀ ਨੇ ਆਪਰੇਸ਼ਨ ਸਿੰਦੂਰ ਦੇ ਦੌਰਾਨ ਬਹੁਤ ਵਧੀਆ ਕੰਮ ਕੀਤਾ। ਏਪੀ ਸਿੰਘ ਨੇ ਕਿਹਾ ਕਿ ਅਸੀਂ ਪਾਕਿਸਤਾਨ ਦੇ ਪੰਜ ਲੜਾਕੂ ਜਹਾਜ਼ਾਂ ਨੂੰ ਡੇਗ ਦਿੱਤਾ ਅਤੇ ਇੱਕ ਵੱਡਾ ਜਹਾਜ਼ ਵੀ ਸੀ ਜੋ ਕਿ E L I N T ਜਹਾਜ਼ ਦਾ A E W N C ਜਹਾਜ਼ ਹੋ ਸਕਦਾ ਹੈ ਤੇ ਇਸ ਨੂੰ ਲਗਭਗ ਤਿੰਨ ਸੌ ਕਿਲੋਮੀਟਰ ਦੀ ਦੂਰੀ ਤੋਂ ਡੇਗ ਦਿੱਤਾ ਗਿਆ ਸੀ। ਇਹ ਅਸਲ ਦੇ ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ ਸਤ੍ਹਾ ਤੋਂ ਹਵਾ ਵਿੱਚ ਕੀਤਾ ਗਿਆ ਹਮਲਾ ਸੀ। ਤੇ ਉਹਨਾਂ ਨੇ ਕਿਹਾ ਕਿ ਇਸ ਤੋਂ ਇਲਾਵਾ ਸ਼ਾਹਬਾਜ਼ ਜੈਕਬਾਬਾਦ ਹਵਾਈ ਅੱਡੇ ਤੇ ਵੀ ਹਮਲਾ ਕੀਤਾ ਗਿਆ ਸੀ ਤੇ ਇੱਥੇ ਇੱਕ ਐਫ ਸੋਲਾਂ ਹੈਂਗਰ ਦਾ ਅੱਧਾ ਹਿੱਸਾ ਨਸ਼ਟ ਹੋ ਗਿਆ। ਮੈਨੂੰ ਲੱਗਦਾ ਹੈ ਕਿ ਹੈਂਗਰ ਦੇ ਅੰਦਰ ਕੁਝ ਜਹਾਜ਼ ਸਨ ਜੋ ਕਿ ਨੁਕਸਾਨੇ ਗਏ। ਦੱਸ ਦਈਏ ਕਿ ਸੱਤ ਮਈ ਨੂੰ ਡੇਢ ਵਜੇ ਭਾਰਤ ਨੇ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ 'ਚ ਨੌ ਅੱਤਵਾਦੀ ਟਿਕਾਣਿਆਂ ਤੇ ਹਵਾਈ ਹਮਲਾ ਕੀਤਾ ਤੇ ਫੌਜ ਨੇ ਕਿਹਾ ਸੀ ਕਿ ਇਸ ਹਮਲੇ ਵਿੱਚ ਸੌ ਤੋਂ ਵੱਧ ਅੱਤਵਾਦੀ ਮਾਰੇ ਗਏ ਸਨ। ਤੇ ਉਧਰ ਜੇਕਰ ਮੌਸਮ ਦੀ ਗੱਲ ਕਰੀਏ ਖਾਸ ਤੌਰ ਤੇ ਹਿਮਾਚਲ ਪ੍ਰਦੇਸ਼ ਦੀ, ਤਾਂ ਦੱਸ ਦਿੰਦੇ ਹਾਂ ਕਿ ਪਹਾੜੀ ਇਲਾਕਿਆਂ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਤੇ ਇਸ ਦੇ ਨਾਲ ਹੀ ਕੁੱਲੂ ਦੇ ਵਿੱਚ ਬੱਦਲ ਵੀ ਫਟਿਆ ਤੇ ਉੱਥੇ ਹਾਲਾਤ ਕਾਫੀ ਜ਼ਿਆਦਾ ਚਿੰਤਾਪੂਰਨ ਬਣੇ ਹੋਏ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਮੌਨਸੂਨ ਆਪਣਾ ਕਹਿਰ ਢਾਹ ਰਿਹਾ ਹੈ ਤੇ ਇੱਥੇ ਕੁੱਲੂ ਦੇ ਸ਼ਾਰੋਦ ਨਾਲੇ ਵਿੱਚ ਬੱਦਲ ਫਟਣ ਦੀ ਘਟਨਾ ਵਾਪਰੀ, ਜਿਸ ਕਾਰਨ ਬਰੋਗੀ ਨਾਲਾ ਵਿੱਚ ਪਾਣੀ ਦਾ ਪੱਧਰ ਅਚਾਨਕ ਵੱਧ ਗਿਆ। ਹਾਲਾਂਕਿ ਕੋਈ ਜਾਨ ਮਾਲ ਦੇ ਨੁਕਸਾਨ ਦੀ ਕੋਈ ਸੂਚਨਾ ਨਹੀਂ ਹੈ, ਪਰ ਇਲਾਕੇ ਵਿੱਚ ਡਰ ਅਤੇ ਚਿੰਤਾ ਦਾ ਮਾਹੌਲ ਬਣਿਆ ਹੋਇਆ ਹੈ। ਮੌਸਮ ਵਿਭਾਗ ਦੇ ਮੁਤਾਬਕ ਹਿਮਾਚਲ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਬਾਰਿਸ਼ ਹੋਣ ਦੀ ਸੰਭਾਵਨਾ ਹੈ ਤੇ ਤਾਪਮਾਨ ਚੌਵੀ ਤੋਂ ਪੱਚੀ ਡਿਗਰੀ ਸੈਲਸੀਅਸ ਰਿਹਾ। ਦੁਪਹਿਰ ਤੋਂ ਬਾਅਦ ਕਈ ਇਲਾਕਿਆਂ 'ਚ ਮੀਂਹ ਪਿਆ ਸੀ ਤੇ ਭਲਕੇ ਤੋਂ ਲੈ ਕੇ ਅਗਲੇ ਹਫ਼ਤੇ ਤੱਕ ਭਾਰੀ ਬਾਰਿਸ਼ ਅਤੇ ਲੈਂਡਸਲਾਈਡਿੰਗ ਦੀ ਚੇਤਾਵਨੀ ਦਿੱਤੀ ਗਈ ਹੈ। ਮੌਸਮ ਵਿਭਾਗ ਦੇ ਵੱਲੋਂ ਮੰਡੀ, ਚੰਬਾ, ਕਿੰਨੌਰ ਅਤੇ ਸਪੀਤੀ ਵਿੱਚ ਗਿਆਰਾਂ ਤੇ ਬਾਰਾਂ ਅਗਸਤ ਦੇ ਲਈ ਔਰੇਂਜ ਅਲਰਟ ਜਾਰੀ ਕੀਤਾ ਹੈ ਤੇ ਨੀਵਾਂ ਇਲਾਕਾ ਹੋਣ ਕਰਕੇ ਨਦੀ ਨਾਲਿਆਂ ਦੇ ਨੇੜੇ ਵਸਦੇ ਲੋਕਾਂ ਨੂੰ ਚੌਕਸ ਰਹਿਣ ਦੀ ਅਪੀਲ ਵੀ ਕੀਤੀ ਗਈ ਹੈ। ਜ਼ਿਲ੍ਹਾ ਪ੍ਰਸ਼ਾਸਨ ਅਤੇ ਡਿਜ਼ਾਸਟਰ ਮੈਨੇਜਮੈਂਟ ਟੀਮਾਂ ਨੇ ਇਲਾਕੇ ਦੇ ਵਿੱਚ ਤੁਰੰਤ ਰਾਹਤ ਕਾਰਜ ਸ਼ੁਰੂ ਕਰ ਦਿੱਤੇ ਹਨ ਤੇ ਐਸਡੀਆਰਐਫ ਟੀਮਾਂ ਨੂੰ ਹਾਈ ਅਲਰਟ ਤੇ ਰੱਖਿਆ ਗਿਆ ਤੇ ਖਤਰਨਾਕ ਥਾਵਾਂ ਤੋਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਵੱਲ ਟੁਕਿਆ ਜਾ ਰਿਹਾ। ਤਾਂ ਹਿਮਾਚਲ ਵਾਸੀਆਂ ਨੂੰ ਪ੍ਰਸ਼ਾਸਨ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਵਧੇਰੇ ਬਾਰਿਸ਼ ਦੌਰਾਨ ਪਹਾੜੀ ਇਲਾਕਿਆਂ ਦੀ ਯਾਤਰਾ ਤੋਂ ਜਿਹੜਾ ਕਿ ਉਹ ਗੁਰੇਜ਼ ਕਰਨ ਤੇ ਸਥਾਨਕ ਪ੍ਰਸ਼ਾਸਨ ਵੱਲੋਂ ਜਾਰੀ ਅਲਰਟ ਦੀ ਪਾਲਣਾ ਕਰੋ ਅਤੇ ਕਿਸੇ ਵੀ ਐਮਰਜੈਂਸੀ ਦੀ ਸਥਿਤੀ ਵਿੱਚ ਤੁਰੰਤ ਸਹਾਇਤਾ ਨੰਬਰਾਂ ਤੇ ਸੰਪਰਕ ਕੀਤਾ ਜਾਵੇ। ਤੇ ਉਧਰ ਹੀ ਭਾਰਤ ਨੇ ਪੰਦਰਾਂ ਅਗਸਤ ਨੂੰ ਆਉਣ ਵਾਲੀ ਟਰੰਪ ਤੇ ਪੁਤਿਨ ਦੀ ਮੁਲਾਕਾਤ ਦਾ ਜਿਹੜਾ ਕਿ ਸਵਾਗਤ ਕੀਤਾ। ਭਾਰਤ ਨੇ ਸ਼ਨੀਵਾਰ ਨੂੰ ਪੰਦਰਾਂ ਅਗਸਤ ਨੂੰ ਅਲਾਸਕਾ ਵਿੱਚ ਸੰਯੁਕਤ ਰਾਜ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਉਹਨਾਂ ਦੇ ਰੂਸੀ ਹਮਰੁਤਬਾ ਵਲਾਦੀਮੀਰ ਪੁਤਿਨ ਵਿਚਕਾਰ ਹੋਣ ਵਾਲੇ ਸੰਮੇਲਨ ਦਾ ਸਵਾਗਤ ਕੀਤਾ। ਐਮਈਏ ਦੇ ਬੁਲਾਰੇ ਰਣਧੀਰ ਜੈਸਵਾਲ ਦੁਆਰਾ ਜਾਰੀ ਇੱਕ ਬਿਆਨ ਦੇ ਵਿੱਚ ਕਿਹਾ ਗਿਆ ਕਿ ਭਾਰਤ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਅਲਾਸਕਾ ਵਿੱਚ ਹੋਣ ਵਾਲੀ ਮੀਟਿੰਗ ਲਈ ਸੰਯੁਕਤ ਰਾਜ ਅਮਰੀਕਾ ਅਤੇ ਰੂਸੀ ਸੰਘ ਵਿਚਕਾਰ ਹੋਈ ਸਹਿਮਤੀ ਦਾ ਸਵਾਗਤ ਕਰਦਾ ਹੈ ਤੇ ਇਹ ਮੀਟਿੰਗ ਯੂਕਰੇਨ ਵਿੱਚ ਚੱਲ ਰਹੇ ਸੰਘਰਸ਼ ਨੂੰ ਖਤਮ ਕਰਨ ਅਤੇ ਸ਼ਾਂਤੀ ਲਈ ਸੰਭਾਵਨਾਵਾਂ ਖੋਲ੍ਹਣ ਦਾ ਜਿਹੜਾ ਕਿ ਵਾਅਦਾ ਕਰਦੀ ਹੈ। ਜਿਵੇਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਈ ਮੌਕਿਆਂ ਤੇ ਕਿਹਾ, ਇਹ ਯੁੱਧ ਦਾ ਯੁੱਗ ਨਹੀਂ ਹੈ। ਤੇ ਐਮਈਏ ਬਿਆਨ ਵਿੱਚ ਜ਼ਿਕਰ ਕੀਤਾ ਗਿਆ ਕਿ ਨਵੀਂ ਦਿੱਲੀ ਆਉਣ ਵਾਲੇ ਸੰਮੇਲਨ ਦਾ ਸਮਰਥਨ ਕਰਦੀ ਹੈ ਤੇ ਇਹਨਾਂ ਯਤਨਾਂ ਦਾ ਸਮਰਥਨ ਕਰਨ ਦੇ ਲਈ ਤਿਆਰ ਹੈ। ਤੇ ਇਸ ਦੇ ਵਿੱਚ ਅੱਗੇ ਕਿਹਾ ਗਿਆ ਕਿ ਹੋਰ ਵੇਰਵੇ ਤੋਂ ਬਾਅਦ ਵਿੱਚ ਪ੍ਰਦਾਨ ਕੀਤੇ ਜਾਣਗੇ। ਤੇ ਇਹ ਇੱਕ ਬਦਲਾਅ ਸੀ ਕਿਉਂਕਿ ਟਰੰਪ ਨੇ ਵੀਰਵਾਰ ਨੂੰ ਕਿਹਾ ਸੀ ਕਿ ਉਹ ਪੁਤਿਨ ਤੋਂ ਬਹੁਤ ਨਿਰਾਸ਼ ਹਨ, ਜਦੋਂ ਕਿ ਉਹਨਾਂ ਨਾਲ ਗੱਲਬਾਤ ਦੇ ਵਿੱਚ ਪ੍ਰਗਤੀ ਦੀ ਗੱਲ ਵੀ ਕੀਤੀ ਸੀ। ਤੇ ਬੁੱਧਵਾਰ ਨੂੰ ਮਾਸਕੋ ਵਿੱਚ ਪੁਤਿਨ ਨਾਲ ਵਿਟਕੌਫ ਦੀ ਮੁਲਾਕਾਤ ਨੇ ਸੰਮੇਲਨ ਦੀ ਨੀਂਹ ਰੱਖੀ। ਤੇ ਉਧਰ ਸੁਖਪਾਲ ਖਹਿਰਾ ਦੇ ਨਾਲ ਜੁੜਿਆ ਹੋਇਆ ਇੱਕ ਮੁੱਦਾ ਕਾਫੀ ਜ਼ਿਆਦਾ ਗਰਮਾਇਆ ਹੋਇਆ, ਜਿਸ ਦੇ ਮੱਦੇਨਜ਼ਰ ਆਪ ਨੇਤਾ ਨੀਲ ਗਰਗ ਤੇ ਬਲਤੇਜ ਸਿੰਘ ਪੰਨੂ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ। ਦੱਸ ਦਈਏ, ਕਾਂਗਰਸ ਵਿਧਾਇਕ ਸੁਖਪਾਲ ਖਹਿਰਾ ਦੇ ਸਾਬਕਾ ਪੀਐਸਓ ਜੋਗਾ ਸਿੰਘ ਦੀ ਨਸ਼ਾ ਤਸਕਰੀ ਮਾਮਲੇ ਵਿੱਚ ਗ੍ਰਿਫਤਾਰੀ ਹੋਈ ਹੈ ਤੇ ਇਸ ਦੇ ਮੱਦੇਨਜ਼ਰ ਆਪ ਨੇਤਾ ਬਲਤੇਜ ਸਿੰਘ ਪੰਨੂ ਦਾ ਬਿਆਨ ਸਾਹਮਣੇ ਆਇਆ ਤੇ ਇਸ ਦੇ ਨਾਲ ਹੀ ਨੀਲ ਗਰਗ, ਉਹ ਵੀ ਜੋ ਆਪ ਨੇਤਾ ਨੇ, ਉਹਨਾਂ ਦੇ ਵੱਲੋਂ ਵੀ ਬਿਆਨ ਜਾਰੀ ਕੀਤਾ ਗਿਆ ਤੇ ਆਓ ਸੁਣਦੇ ਹਾਂ।
ਕੱਲ ਰਾਤ ਦਿੱਲੀ ਦੇ ਏਅਰਪੋਰਟ ਤੋਂ ਜੋਗਾ ਸਿੰਘ ਨਾਮ ਦੇ ਵਿਅਕਤੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਇਹ ਵਿਅਕਤੀ ਭਾਰਤ ਦੇ ਵਿੱਚੋਂ ਭੱਜਣ ਦੀ ਤਾਕ ਦੇ ਵਿੱਚ ਸੀਗਾ। ਇਹਦਾ ਨਾਮ ਐਨਡੀਪੀਐਸ ਦੇ ਇੱਕ ਪਰਚੇ ਦੇ ਵਿੱਚ ਹੈ ਔਰ ਇਹ ਕਾਂਗਰਸ ਦੇ ਐਮਐਲਏ ਸੁਖਪਾਲ ਸਿੰਘ ਖਹਿਰਾ ਹੋਰਾਂ ਦਾ ਸਾਬਕਾ ਪੀਐਸਓ ਹੈ।
ਇਹ ਮਾਮਲਾ ਫਾਜ਼ਿਲਕਾ ਦੀ ਡਰੱਗ ਤਸਕਰੀ ਦੇ ਨਾਲ ਜੁੜਿਆ ਹੋਇਆ ਔਰ ਜਿਹੜੀਆਂ ਫੋਨ ਕਾਲਸ ਉਸ ਵੇਲੇ ਜਿਹੜਾ ਚੇਅਰਮੈਨ ਫੜਿਆ ਗਿਆ ਸੀਗਾ, ਉਹ ਸੁਖਪਾਲ ਸਿੰਘ ਖਹਿਰਾ ਹੋਰਾਂ ਨੂੰ ਜਾਂ ਉਹਨਾਂ ਦੇ ਪੀਐਸਓ ਨੂੰ ਆਉਂਦੀਆਂ ਸੀ, ਉਹ ਉਹੀ ਪੀਐਸਓ ਆ ਜਿਹਨੂੰ ਦਿੱਲੀ ਦੇ ਏਅਰਪੋਰਟ ਤੋਂ ਦਿੱਲੀ ਜਿਹੜਾ ਏਅਰਪੋਰਟ ਦੀ ਤੇ ਨਿਗਰਾਨੀ ਕਰਨ ਵਾਲੀ ਪੁਲਿਸ ਹੈ ਉਹਨੇ ਫੜਿਆ ਤੇ ਇਹਨੂੰ ਹੁਣ ਲਿਆ ਕੇ ਫਾਜ਼ਿਲਕਾ ਦੀ ਜਿਹੜੀ ਪੁਲਿਸ ਹੈ ਉਹ ਅੱਗੋਂ ਛਾਣਬੀਣ ਕਰੂਗੀ ਔਰ ਇਹਦੇ ਵਿੱਚੋਂ ਬਹੁਤ ਸਾਰੇ ਹੋਰ ਨਵੇਂ ਖੁਲਾਸੇ ਹੋਣ ਦੀ ਆਸ ਹੈ। ਔਰ Punjab ਪੁਲਿਸ ਦੀ Punjab ਪੁਲਿਸ ਦੀ ਮੁਸਤੈਦੀ ਤੇ ਉਹਦੇ ਵੱਲੋਂ ਦਿੱਤੀ ਗਈ ਜਾਣਕਾਰੀ ਦੀ ਵਜ੍ਹਾ ਕਰਕੇ ਇਹ ਗ੍ਰਿਫਤਾਰੀ ਹੋ ਸਕੀ ਹੈ।
ਜੋਗਾ ਸਿੰਘ ਦੀ ਗ੍ਰਿਫਤਾਰੀ ਤੋਂ ਬਹੁਤ ਸਾਰੇ ਨਵੇਂ ਖੁਲਾਸੇ ਹੋਣ ਦੀ ਜਿਹੜੀ ਕਿ ਉਮੀਦ ਹੈ ਪੁਲਿਸ ਨੂੰ, ਕਿਉਂਕਿ ਨੈਚੁਰਲੀ ਹੈ ਕਿ ਜੋਗਾ ਸਿੰਘ ਨੂੰ ਕਿਸ ਦਾ ਸਮਰਥਨ ਹਾਸਲ ਸੀ ਔਰ ਜੋਗਾ ਸਿੰਘ ਨੇ ਕਿਸ ਤਰੀਕੇ ਦੇ ਨਾਲ ਗੁਰਦੇਵ ਸਿੰਘ ਹੋਰਾਂ ਦੀ ਮਦਦ ਕੀਤੀ, ਇਹ ਖੁਲਾਸੇ ਬਿਲਕੁਲ ਜਿਹੜੇ ਆ ਹੋਣੇ ਆ ਔਰ ਹੋਣੇ ਲਾਜ਼ਮੀ ਵੀ ਹੈ। ਔਰ ਇਸ ਗ੍ਰਿਫਤਾਰੀ ਦੇ ਨਾਲ ਇੱਕ ਗੱਲ ਹੋਰ ਪੁਖਤਾ ਹੋ ਗਈ ਹੈ ਕਿ ਪਿਛਲੀਆਂ ਸਮੇਂ ਦੀਆਂ ਸਰਕਾਰਾਂ ਨੇ ਜਿੱਥੇ ਨਸ਼ੇ ਨੂੰ ਨੱਥ ਪਾਉਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ, ਬਲਕਿ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ, ਉੱਥੇ ਮਾਨ ਸਾਹਿਬ ਦੀ ਸਰਕਾਰ ਨੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ ਔਰ ਤਹੱਈਆ ਕੀਤਾ ਹੋਇਆ ਕਿ ਕਿਸੇ ਵੀ ਕੀਮਤ ਦੇ ਉੱਤੇ ਨਸ਼ਿਆਂ ਨੂੰ Punjab ਦੇ ਵਿੱਚੋਂ ਖਤਮ ਕਰਕੇ ਰਵਾਂਗੇ। ਨਾ ਕੇਵਲ ਉਹ ਡਰੱਗ ਤਸਕਰ ਜਿਨ੍ਹਾਂ ਦੀ ਵੱਡੇ ਪੱਧਰ ਤੇ ਗ੍ਰਿਫਤਾਰੀ ਵੀ ਹੋਈ ਹੈ, ਨਸ਼ੇ ਵੀ ਫੜੇ ਗਏ ਹੈ, ਡਰੱਗ ਮਨੀ ਵੀ ਫੜੀ ਗਈ ਹੈ, ਉਹਨਾਂ ਨੂੰ ਜਿਹੜਾ ਹੈਗਾ ਬਣਦੀ ਕਾਨੂੰਨ ਦੇ ਮੁਤਾਬਕ ਸਜ਼ਾ ਮਿਲੇਗੀ, ਬਟ ਹਰ ਉਹ ਸ਼ਖਸ ਜਿਸ ਨੇ ਵੀ ਇਹਨਾਂ ਡਰੱਗ ਤਸਕਰਾਂ ਦੀ ਮਦਦ ਕੀਤੀ ਹੈ, ਸਜ਼ਾ ਉਹਨਾਂ ਨੂੰ ਵੀ ਮਿਲੇਗੀ। ਸੋ ਇਹ ਜੋਗਾ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਕੀ ਵੱਡੇ ਖੁਲਾਸੇ ਹੁੰਦੇ ਹੈ, ਇਹ ਤੇ ਵਕਤ ਹੀ ਦੱਸੇਗਾ, ਪਰ ਮੈਂ ਸਮਝਦਾ ਇਹ Punjab ਪੁਲਿਸ ਦਾ, ਫਾਜ਼ਿਲਕਾ ਪੁਲਿਸ ਦਾ ਇੱਕ ਵੱਡਾ ਸਫਲ ਆਪਰੇਸ਼ਨ ਹੈ।
ਤਾਂ ਵਧਦੇ ਅਗਲੀ ਖਬਰ ਦੇ ਵੱਲ। ਜੰਮੂ ਕਸ਼ਮੀਰ ਤੋਂ ਬੇਹੱਦ ਦੁਖਦ ਖਬਰ ਸਾਹਮਣੇ ਆ ਰਹੀ ਹੈ। ਦੱਸ ਦਿੰਦੇ ਹਾਂ ਕਿ ਜੰਮੂ ਕਸ਼ਮੀਰ ਦੇ ਵਿੱਚ ਰੱਖੜੀ ਵਾਲੇ ਦਿਨ ਜਿਹੜੀ ਕਿ ਸੋਗ ਦੀ ਖਬਰ ਸਾਹਮਣੇ ਆਈ ਹੈ, ਦੋ ਫੌਜੀ ਜਿਹੜੇ ਕਿ ਸ਼ਹੀਦ ਹੋ ਗਏ ਨੇ। ਜੰਮੂ ਕਸ਼ਮੀਰ Punjab ਦੇ ਦੋ ਜਵਾਨਾਂ ਦੇ ਸ਼ਹੀਦ ਹੋਣ ਦੀ ਖਬਰ ਸਾਹਮਣੇ ਆਈ ਹੈ। ਜੰਮੂ ਕਸ਼ਮੀਰ ਦੇ ਕੁਲਗਾਮ ਜ਼ਿਲ੍ਹੇ ਵਿੱਚ ਅਖਲ ਜੰਗਲ ਦੇ ਵਿੱਚ ਚੱਲ ਰਹੀ ਮੁੱਠਭੇੜ ਦੌਰਾਨ Punjab ਦੇ ਦੋ ਜਵਾਨ ਸ਼ਹੀਦ ਹੋ ਗਏ। ਫਤਿਹਗੜ੍ਹ ਸਾਹਿਬ ਦੇ ਪਿੰਡ ਬਦੀਨਪੁਰ ਦੇ ਛੱਬੀ ਸਾਲਾ ਸਿਪਾਹੀ ਹਰਮਿੰਦਰ ਸਿੰਘ ਅਤੇ ਖੰਨਾ ਦੇ ਪਿੰਡ ਮਾਨੂਪੁਰ ਦੇ ਲਾਂਸ ਨਾਇਕ ਪ੍ਰਿਤਪਾਲ ਸਿੰਘ ਅਠਾਈ ਸਾਲਾਂ ਨੇ ਦੇਸ਼ ਦੇ ਲਈ ਆਪਣੀ ਕੁਰਬਾਨੀ ਦੇ ਦਿੱਤੀ। ਰੱਖੜੀ ਤੋਂ ਠੀਕ ਪਹਿਲਾਂ ਆਈ ਇਸ ਖਬਰ ਨੇ ਦੋਵਾਂ ਪਰਿਵਾਰਾਂ ਵਿੱਚ ਸੋਗ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਪ੍ਰਿਤਪਾਲ ਸਿੰਘ ਦੇ ਵਿਆਹ ਨੂੰ ਸਿਰਫ ਚਾਰ ਮਹੀਨੇ ਹੋਏ ਸਨ। ਪਰਿਵਾਰ ਘਰ ਵਿੱਚ ਰੱਖੜੀ ਦਾ ਤਿਉਹਾਰ ਮਨਾਉਣ ਦੀਆਂ ਖੁਸ਼ੀਆਂ ਮਾਣ ਰਿਹਾ ਸੀ ਕਿ ਅਚਾਨਕ ਮਿਲੀ ਇਸ ਖਬਰ ਨੇ ਸੋਗ ਦਾ ਮਾਹੌਲ ਬਣਾ ਦਿੱਤਾ ਸੀ ਤੇ ਹਰਮਿੰਦਰ ਸਿੰਘ ਦੀ ਮਾਂ ਅਤੇ ਭੈਣਾਂ ਉਸ ਦੀ ਸੁਰੱਖਿਅਤ ਵਾਪਸੀ ਦੀ ਉਡੀਕ ਕਰ ਰਹੀਆਂ ਸਨ, ਪਰ ਉਸ ਦੀ ਸ਼ਹਾਦਤ ਦੀ ਖਬਰ ਆ ਗਈ। ਦੱਸ ਦਈਏ ਜੰਮੂ ਕਸ਼ਮੀਰ ਦੇ ਕੁਲਗਾਮ ਜ਼ਿਲ੍ਹੇ 'ਚ ਆਪਰੇਸ਼ਨ ਅਖਲ ਨੂੰ ਸਪੈਸ਼ Operation group Jammu Kashmir police, ਫੌਜ ਅਤੇ ਸੀਆਰਪੀਐਫ ਅੰਜਾਮ ਦੇ ਰਹੇ ਹਨ ਤੇ ਇਹ ਇੱਕ ਅਗਸਤ ਤੋਂ ਚੱਲ ਰਿਹਾ ਹੈ ਤੇ ਜੰਗਲ ਦੇ ਵਿੱਚ ਅਜੇ ਹੋਰ ਅੱਤਵਾਦੀਆਂ ਦੇ ਲੁਕੇ ਹੋਣ ਦੀ ਸ਼ੰਕਾ ਹੈ। ਦੋਵੇਂ ਪਾਸਿਓਂ ਫਾਇਰਿੰਗ ਜਾਰੀ ਹੈ ਤੇ ਫੌਜ ਦੇ ਅਫਸਰਾਂ ਦਾ ਕਹਿਣਾ ਹੈ ਕਿ ਅੱਤਵਾਦੀਆਂ ਨੂੰ ਪੂਰੀ ਤਰ੍ਹਾਂ ਖਤਮ ਕੀਤੇ ਬਿਨਾਂ ਇਹ ਆਪਰੇਸ਼ਨ ਖਤਮ ਨਹੀਂ ਹੋਵੇਗਾ। ਸਿੱਖ ਫੋਰਸ ਸਿਖਲਾਈ ਰੈਜੀਮੈਂਟ ਦੇ ਸ਼ਹੀਦ ਹੌਲਦਾਰ ਹਰਮਿੰਦਰ ਸਿੰਘ ਦੇ ਪਰਿਵਾਰ ਨੇ ਦੱਸਿਆ ਕਿ ਹਰਮਿੰਦਰ ਸਿੰਘ ਨੇ ਵੀਡੀਓ ਕਾਲ ਤੇ ਪਰਿਵਾਰ ਨਾਲ ਗੱਲ ਕੀਤੀ ਸੀ, ਜਿਸ ਦੌਰਾਨ ਉਸਨੇ ਦੱਸਿਆ ਪਿਛਲੇ ਪੰਜ ਦਿਨਾਂ ਤੋਂ ਉਹ ਅਤੇ ਉਸਦੇ ਚਾਰ ਸਾਥੀਆਂ ਨੂੰ ਅੱਤਵਾਦੀਆਂ ਨੇ ਘੇਰਾ ਪਾਇਆ ਹੋਇਆ ਹੈ ਅਤੇ ਫੌਜ ਦੇ ਅਫਸਰਾਂ ਨੇ ਹਰਮਿੰਦਰ ਦੇ ਸ਼ਹੀਦ ਹੋਣ ਦੀ ਹੁਣ ਸੂਚਨਾ ਦੇ ਦਿੱਤੀ ਤੇ ਪਰਿਵਾਰ ਨੇ ਕਿਹਾ ਕਿ ਫੌਜ ਨੂੰ ਖੁੱਲ੍ਹ ਦੇਣੀ ਚਾਹੀਦੀ ਹੈ ਤਾਂ ਜੋ ਇਹ ਮੁੱਠੀ ਭਰ ਅੱਤਵਾਦੀਆਂ ਦਾ ਸਫਾਇਆ ਕੀਤਾ ਜਾ ਸਕੇ ਅਤੇ ਸਰਕਾਰ ਤੇ ਵੀ ਰੋਸ ਪ੍ਰਗਟ ਕਰਦੇ ਕਿਹਾ ਕਿ ਸਾਡੀ ਫੌਜ ਦੇ ਅਫਸਰ ਆਪਣੇ ਸਾਥੀਆਂ ਨੂੰ ਅੱਤਵਾਦੀ ਚੁੰਗਲ ਤੋਂ ਛੁਡਾ ਨਾ ਸਕੇ। ਤੇ ਉਧਰ ਹੀ ਹਰਭਜਨ ਸਿੰਘ ਈਟੀਓ ਨੂੰ ਲੈ ਕੇ ਵੀ ਇੱਕ ਅਪਡੇਟ ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਾਚਾ ਗੁਰੂ ਲਾਧੋ ਰੇਤ ਦਿਵਸ ਅਤੇ ਰੱਖੜ ਪੁੰਨਿਆ ਦੇ ਮੌਕੇ ਉੱਤੇ Punjab ਸਰਕਾਰ ਦੇ ਵੱਲੋਂ ਕਰਵਾਏ ਗਏ ਰਾਜ ਪੱਧਰੀ ਸਮਾਗਮ ਨੂੰ ਸੰਬੋਧਨ ਕਰਦੇ ਹੋਏ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਸੰਗਤਾਂ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਅਤੇ ਪਾਰਟੀ ਪ੍ਰਧਾਨ aman arora ਵੱਲੋਂ ਪਵਿੱਤਰ ਦਿਹਾੜੇ ਦੀ ਵਧਾਈ ਦਿੰਦਿਆਂ ਕਿਹਾ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਗਰੰਟੀਆਂ ਵੋਟਾਂ ਤੋਂ ਪਹਿਲਾਂ ਲੋਕਾਂ ਨੂੰ ਦਿੱਤੀਆਂ ਸਨ, ਉਹ ਲਗਭਗ ਪੂਰੀਆਂ ਕਰ ਦਿੱਤੀਆਂ ਹਨ ਤੇ ਉਹਨਾਂ ਨੇ ਸਰਕਾਰ ਦੇ ਵੱਲੋਂ ਹਰ ਘਰ ਨੂੰ ਛੇ ਸੌ ਯੂਨਿਟ ਮੁਫਤ ਬਿਜਲੀ ਸਪਲਾਈ, ਬਿਜਲੀ ਵਿੱਚ ਕੀਤੇ ਵੱਡੇ ਸੁਧਾਰ, ਕਿਸਾਨਾਂ ਨੂੰ ਅੱਠ ਘੰਟੇ ਨਿਰਵਿਘਨ ਬਿਜਲੀ, ਉਹ ਵੀ ਦਿਨ ਦੇ ਸਮੇਂ ਅਤੇ Punjab ਸਰਕਾਰ ਵੱਲੋਂ ਨਿੱਜੀ ਖੇਤਰ ਤੋਂ ਖਰੀਦੇ ਗਏ ਥਰਮਲ ਪਲਾਂਟ ਦਾ ਜ਼ਿਕਰ ਕਰਦਿਆਂ ਦੱਸਿਆ ਕਿ ਪਿਛਲੀਆਂ ਸਰਕਾਰਾਂ ਨੇ ਆਪਣੇ ਮੁਨਾਫੇ ਲਈ ਜੋ ਗੋਰਖ ਧੰਦਾ ਕੋਲੇ ਦੀ ਖਰੀਦ ਵਿੱਚ ਚਲਾਇਆ ਸੀ, ਉਸ ਨੂੰ ਬੰਦ ਕਰਕੇ ਅਸੀਂ ਆਪਣੀ ਕੋਲ ਖਾਣ ਸ਼ੁਰੂ ਕੀਤੀ ਹੈ, ਜਿਸ ਨਾਲ ਬਿਜਲੀ ਵਿਭਾਗ ਨੂੰ ਵੱਡਾ ਆਰਥਿਕ ਲਾਹਾ ਮਿਲਿਆ ਅਤੇ ਅੱਜ ਬਿਜਲੀ ਵਿਭਾਗ ਪੱਚੀ ਸੌ ਕਰੋੜ ਰੁਪਏ ਤੋਂ ਵੱਧ ਦੇ ਮੁਨਾਫੇ ਵਿੱਚ ਹੈ। ਉਹਨਾਂ ਅੱਗੇ ਕਿਹਾ ਕਿ ਇਹ ਯੁੱਧ ਜਿਹੜਾ ਕਿ ਨਸ਼ਾ ਵਿਰੁੱਧ ਮੁਹਿੰਮ ਵੀ ਚਲਾਈ ਗਈ ਹੈ ਤੇ ਯੁੱਧ ਲਗਾਤਾਰ ਜਾਰੀ ਹੈ ਤੇ ਨਸ਼ਾ ਤਸਕਰ ਚਾਹੇ ਉਹ ਕਿੰਨੀ ਵੀ ਵੱਡੀ ਪਹੁੰਚ ਰੱਖਦਾ ਹੋਵੇ, ਉਸ ਨੂੰ ਸਜ਼ਾ ਦਿੱਤੀ ਜਾਵੇਗੀ। ਤੇ ਉਹਨਾਂ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਦਾ ਜ਼ਿਕਰ ਕਰਦਿਆਂ ਵੱਧ ਤੋਂ ਵੱਧ ਸੰਗਤਾਂ ਨੂੰ ਇਹਨਾਂ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਦਾ ਸੱਦਾ ਦਿੱਤਾ ਤੇ ਕਿਹਾ, ਪੰਜ ਸਤੰਬਰ ਤੋਂ ਪਹਿਲਾਂ ਅਨੰਦਪੁਰ ਸਾਹਿਬ ਵਿੱਚ ਭਾਈ ਜੈਤਾ ਜੀ ਦੀ ਯਾਦਗਾਰ, ਜੋ ਕਿ ਕਰੀਬ ਵੀਹ ਕਰੋੜ ਰੁਪਏ ਨਾਲ ਬਣਾਈ ਜਾ ਰਹੀ ਹੈ, ਦਾ ਉਦਘਾਟਨ ਕਰਕੇ ਇਹਨਾਂ ਪ੍ਰੋਗਰਾਮਾਂ ਨੂੰ ਰਸਮੀ ਤੌਰ ਉੱਤੇ ਸ਼ੁਰੂ ਕਰ ਦਿੱਤਾ ਜਾਵੇਗਾ। ਕੈਬਨਿਟ ਮੰਤਰੀ ਨੇ ਐਲਾਨ ਕੀਤਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਪਿੰਡਾਂ ਅਤੇ ਸ਼ਹਿਰਾਂ ਦੀ ਵਿਕਾਸ ਪੱਖੋਂ ਨੁਹਾਰ ਬਦਲੀ ਜਾਵੇਗੀ। ਉਹਨਾਂ ਕਿਹਾ ਕਿ ਸਾਢੇ ਤਿੰਨ ਸਾਲਾਂ ਵਿੱਚ ਜਿੰਨੇ ਕੰਮ ਸ਼੍ਰੀ ਭਗਵੰਤ ਸਿੰਘ ਮਾਨ ਸਰਕਾਰ ਨੇ ਕੀਤੇ ਹਨ, ਉਹ ਹੁਣ ਓਨੇ ਕੰਮ ਪਚੱਤਰ ਸਾਲਾਂ ਵਿੱਚ ਸਰਕਾਰਾਂ ਨਹੀਂ ਕਰ ਸਕੀਆਂ।
ਤੇ ਉਧਰ ਹੀ ਸੋਨੇ ਦੀਆਂ ਕੀਮਤਾਂ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦੱਸ ਦਿੰਦੇ ਹਾਂ ਕਿ ਲਗਾਤਾਰ ਇਸ ਦੇ ਵਿੱਚ ਜਿਹੜਾ ਕਿ ਉਤਾਰ ਚੜਾਵ ਇਸ ਦੀਆਂ ਕੀਮਤਾਂ ਦੇ ਵਿੱਚ ਦੇਖਿਆ ਜਾ ਰਿਹਾ ਹੈ। ਰਾਸ਼ਟਰੀ ਰਾਜਧਾਨੀ ਦਿੱਲੀ ਵਿੱਚ ਸ਼ੁੱਕਰਵਾਰ ਨੂੰ ਸੋਨੇ ਦੀ ਕੀਮਤ ਇੱਕ ਲੱਖ ਤਿੰਨ ਹਜ਼ਾਰ ਚਾਰ ਸੌ ਵੀਹ ਰੁਪਏ ਪ੍ਰਤੀ ਦਸ ਗ੍ਰਾਮ ਦੇ ਨਵੇਂ ਸਿਖਰ ਤੇ ਪਹੁੰਚ ਗਈ, ਜੋ ਕਿ ਹੁਣ ਤੱਕ ਦਾ ਰਿਕਾਰਡ ਉੱਚਾ ਪੱਧਰ ਹੈ। ਦਿੱਲੀ ਦੇ ਸਰਾਫਾ ਬਾਜ਼ਾਰ ਵਿੱਚ ਨੜਿਨਵੇਂ ਦਸ਼ਮਲਵ ਨੌਂ ਪਰਸੈਂਟ ਸ਼ੁੱਧ ਸੋਨੇ ਦੀ ਕੀਮਤ ਦੇ ਵਿੱਚ ਸ਼ੁੱਕਰਵਾਰ ਨੂੰ ਅੱਠ ਸੌ ਰੁਪਏ ਦਾ ਵੱਡਾ ਉਛਾਲ ਦਰਜ ਕੀਤਾ ਗਿਆ ਤੇ ਇਹ ਉਛਾਲ ਉਦੋਂ ਆਇਆ ਜਦੋਂ ਵੀਰਵਾਰ ਨੂੰ ਪਹਿਲਾਂ ਹੀ ਛੱਤੀ ਸੌ ਰੁਪਏ ਦਾ ਵੱਡਾ ਵਾਧਾ ਹੋਇਆ ਸੀ। ਕੁੱਲ ਮਿਲਾ ਕੇ ਪਿਛਲੇ ਪੰਜ ਵਪਾਰਕ ਸੈਸ਼ਨਾਂ ਵਿੱਚ ਸੋਨਾ ਅਠਵੰਜਾ ਸੌ ਰੁਪਏ ਪ੍ਰਤੀ ਦਸ ਗ੍ਰਾਮ ਮਹਿੰਗਾ ਹੋ ਗਿਆ। ਸਿਰਫ ਸੋਨਾ ਹੀ ਨਹੀਂ, ਚਾਂਦੀ ਦੀਆਂ ਕੀਮਤਾਂ ਵਿੱਚ ਵੀ ਭਾਰੀ ਉਛਾਲ ਦੇਖਣ ਨੂੰ ਮਿਲਿਆ। ਸ਼ੁੱਕਰਵਾਰ ਨੂੰ ਚਾਂਦੀ ਇੱਕ ਹਜ਼ਾਰ ਰੁਪਏ ਵੱਧ ਕੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਸਾਰੇ ਟੈਕਸਾਂ ਸਮੇਤ ਤੱਕ ਪਹੁੰਚ ਗਈ ਤੇ ਪਿਛਲੇ ਪੰਜ ਵਪਾਰਕ ਦਿਨਾਂ ਵਿੱਚ ਚਾਂਦੀ ਕੁੱਲ ਪਚਵੰਜਾ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਵਧੀ ਹੈ। ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।